ਹਸਪੀਟਲ ਦੇ ਵਿੱਚ ਇਹ ਸਭ ਕੰਮ ਤਾਂ ਨਹੀਂ ਹੋਣਾ ਚਾਹੀਦਾ। ਹਸਪੀਟਲ ਨੂੰ ਸਾਫ਼ ਸੁਥਰਾ ਰੱਖਣਾ ਆਪਣਾ ਫਰਜ਼ ਬਣਦਾ ਕਿ ਆਪਾਂ ਇੱਥੇ ਗੰਦ ਪਾਉਣਾ?
ਜਿੱਥੇ ਲੋਕੀ ਠੀਕ ਹੋਣ ਆਉਂਦੇ ਆ, ਉੱਥੇ ਉਹਨਾਂ ਵੱਲੋਂ ਬਹੁਤ ਹੀ ਇੱਕ ਮੈਂ ਦੁਖੀ ਹੋ ਕੇ ਇਹ ਗੱਲ ਕਹਿ ਰਹੀ ਹਾਂ ਕਿ ਉਹ ਇੱਥੇ ਇੱਕ ਛੱਪੜ ਖਾਲੀ ਕਰਨ ਦੇ ਲਈ ਆਪਣੀਆਂ ਦਿਖਾਉਣ ਲਈ ਵੀ ਅਸੀਂ ਕੰਮ ਕਰ ਰਹੇ ਹਾਂ। ਉਹ ਇੱਥੇ ਲਿਆ ਕੇ ਜਿੰਨਾ ਛੱਪੜ ਦਾ ਗੰਦ ਆ, ਉਹ ਲਿਆ ਕੇ ਸਾਰਾ ਹਸਪੀਟਲ ਦੇ ਵਿੱਚ ਸੱਟ ਰਹੇ ਆ।
ਲੋਕ ਸਭਾ ਚੋਣਾਂ ਵਿੱਚ ਸੂਬਾ ਸਰਕਾਰ ਨੂੰ ਲੋਕ ਸਭਾ ਹਲਕਾ ਜਲੰਧਰ ਤੋਂ ਮਿਲੀ ਹਾਰ ਤੋਂ ਬਾਅਦ ਮੁੜ ਤੋਂ ਗੁਰਾਇਆ ਸ਼ਹਿਰ ਵਿੱਚ ਕਛੂਆ ਚਾਲ ਨਾਲ ਕਰਵਾਏ ਜਾ ਰਹੇ ਕੰਮ ਨੂੰ ਚਾਲੂ ਕਰਵਾਉਣ ਦੀ ਯਾਦ ਆ ਗਈ ਅਤੇ ਹੁਣ ਜੋ ਕੰਮ ਸ਼ੁਰੂ ਕਰਵਾਇਆ ਗਿਆ ਹੈ, ਉਸ ਵਿੱਚ ਠੇਕੇਦਾਰ ਅਤੇ ਅਧਿਕਾਰੀਆਂ ਵੱਲੋਂ ਲਾਪਰਵਾਹੀ ਵਰਤਣ ਦੇ ਦੋਸ਼ ਕੌਂਸਲਰ ਵੱਲੋਂ ਲਗਾਏ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੌਂਸਲਰ ਸੁਖਰਾਜ ਕੌਰ ਢਿੱਲੋਂ ਨੇ ਕਿਹਾ ਕਿ ਜਿਸ ਥਾਂ ਉੱਪਰ ਹਸਪੀਟਲ ਅਤੇ ਆਮ ਆਦਮੀ ਕਲੀਨਿਕ ਬਣਾਇਆ ਗਿਆ ਹੈ, ਉਹ ਥਾਂ ਢਿੱਲੋਂ ਪਰਿਵਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਦਾਨ ਕੀਤਾ ਗਿਆ ਸੀ, ਜਿਸ ਉੱਪਰ ਹਸਪਤਾਲ ਬਣਿਆ ਹੈ ਅਤੇ ਹੁਣ ਉੱਥੇ ਪਿਛਲੇ ਪਾਸੇ ਛੱਪੜ ਦੀ ਸਫਾਈ ਦਾ ਕੰਮ ਨਗਰ ਕੌਂਸਲ ਬਰਾ ਵੱਲੋਂ ਕਰਵਾਇਆ ਜਾ ਰਿਹਾ ਹੈ ਅਤੇ ਜੋ ਠੇਕੇਦਾਰ ਛੱਪੜ ਦੀ ਸਫਾਈ ਕਰ ਰਿਹਾ ਹੈ, ਉਸ ਵੱਲੋਂ ਜੋ ਗਾਰ ਛੱਪੜ ਵਿੱਚੋਂ ਕੱਢੀ ਜਾ ਰਹੀ ਹੈ, ਉਹ ਹਸਪਤਾਲ ਦੇ ਅੰਦਰ ਸੁੱਟੀ ਜਾ ਰਹੀ ਹੈ, ਜਿਸ ਨਾਲ ਹਸਪਤਾਲ ਵਿੱਚ ਬਦਬੂ ਫੈਲ ਗਈ ਹੈ ਕਿ ਲੋਕ ਹਸਪਤਾਲ ਵਿੱਚ ਆਪਣਾ ਇਲਾਜ ਕਰਵਾਉਣ ਆਉਂਦੇ ਹਨ, ਪਰ ਠੇਕੇਦਾਰ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਇੱਥੇ ਬਿਮਾਰੀਆਂ ਦਿੱਤੀਆਂ ਜਾ ਰਹੀਆਂ ਹਨ। ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਉਹਨਾਂ ਦਾ ਇੱਥੇ ਬੈਠਣਾ ਵੀ ਮੁਸ਼ਕਲ ਹੋ ਗਿਆ ਹੈ, ਸਾਰਾ ਦਿਨ ਬਦਬੂ ਆਉਂਦੀ ਰਹਿੰਦੀ ਹੈ। ਕੌਂਸਲਰ ਨੇ ਸਰਕਾਰ ਅਤੇ ਅਧਿਕਾਰੀਆਂ ਤੋਂ ਮੰਗ ਕਰਦੇ ਹੋਏ ਕਿਹਾ ਕਿ ਲਾਪਰਵਾਹੀ ਵਰਤਣ ਵਾਲੇ ਮੁਲਾਜ਼ਮ ਅਤੇ ਠੇਕੇਦਾਰ ਖਿਲਾਫ ਕਾਰਵਾਈ ਕੀਤੀ ਜਾਵੇ। ਉਧਰ ਇਸ ਸੰਬੰਧੀ ਨਗਰ ਕੌਂਸਲ ਦੇ ਐਸਓ ਨਾਲ ਸੰਪਰਕ ਕੀਤਾ। ਉਹਨਾਂ ਕਿਹਾ ਜਿਸ ਥਾਂ ਉੱਪਰ ਠੇਕੇਦਾਰ ਪਹਿਲਾਂ ਗੰਦ ਸੁੱਟ ਰਿਹਾ ਸੀ, ਉੱਥੇ ਉਸ ਨੂੰ ਮਨ੍ਹਾ ਕੀਤਾ ਗਿਆ ਸੀ, ਫਿਰ ਵੀ ਉਸ ਦੁਬਾਰਾ ਤੋਂ ਤਾੜਨਾ ਕਰ ਦਿੱਤੀ ਜਾਵੇਗੀ।
ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਨਗਰ ਕੌਂਸਲ ਦੇ ਐਮਈ ਸਾਹਿਬ, ਐਸਓ ਸਾਹਿਬ, ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕੋਈ 4-5 ਦਿਨ ਪਹਿਲਾਂ ਕਿ ਹਸਪੀਟਲ ਦੇ ਵਿੱਚ ਜਿੱਥੇ ਲੋਕੀ ਠੀਕ ਹੋਣ ਆਉਂਦੇ ਆ, ਉੱਥੇ ਉਹਨਾਂ ਵੱਲੋਂ ਬਹੁਤ ਹੀ ਇੱਕ ਮੈਂ ਦੁਖੀ ਹੋ ਕੇ ਇਹ ਗੱਲ ਕਹਿ ਰਹੀ ਹਾਂ ਕਿ ਉਹ ਇੱਥੇ ਇੱਕ ਛੱਪੜ ਖਾਲੀ ਕਰਨ ਦੇ ਲਈ ਆਪਣੀਆਂ ਦਿਖਾਉਣ ਲਈ ਵੀ ਅਸੀਂ ਕੰਮ ਕਰ ਰਹੇ ਹਾਂ। ਉਹ ਇੱਥੇ ਲਿਆ ਕੇ ਜਿੰਨਾ ਛੱਪੜ ਦਾ ਗੰਦ ਆ, ਉਹ ਲਿਆ ਕੇ ਸਾਰਾ ਹਸਪੀਟਲ ਦੇ ਵਿੱਚ ਸੱਟ ਰਹੇ ਆ। ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਮੈਂ ਦੁਖੀ ਹੋ ਕੇ ਅੱਜ ਇਹ ਸਟੈਪ ਚੱਕਿਆ। ਮੇਰੇ ਵੱਲੋਂ ਇੱਕ ਇਹ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਖਿਲਾਫ ਐਸਓ ਸਾਹਿਬ ਦੇ, ਐਮਈ ਸਾਹਿਬ ਦੇ, ਇੱਕ ਠੇਕੇਦਾਰ ਆ ਕੋਈ ਕੁਲਵੰਤ ਸਿੰਘ, ਉਹਨਾਂ ਵੀ ਮੇਰੀ ਫੋਨ 'ਤੇ ਗੱਲ ਹੋਈ ਸੀਗੀ, ਉਹਨਾਂ ਨੇ ਵੀ ਮੇਰੀ ਕੋਈ ਸੁਣੀ ਨਹੀਂ ਆ। ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਮੈਡਮ, ਅਸੀਂ ਕਿੱਥੇ ਕੂੜਾ ਸਿੱਟੀਏ? ਕਿ ਇੱਕ ਉਹਨਾਂ ਨੂੰ ਹਸਪੀਟਲ ਦਿਸਿਆ ਜਿੱਥੇ ਲੋਕੀ ਠੀਕ ਹੋਣ ਆਉਂਦੇ ਆ, ਦਵਾਈਆਂ ਲੈ ਕੇ ਜਾਂਦੇ ਆ, ਤੇ ਅਸੀਂ ਇੱਥੇ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ। ਇਹ ਜੋ ਹਸਪੀਟਲ ਆ, ਸਾਡੇ ਵਡੇਰਿਆਂ ਵੱਲੋਂ, ਸਾਡੇ ਬਾਬਿਆਂ ਵੱਲੋਂ, ਪੜਦਾਦਿਆਂ ਵੱਲੋਂ ਇਹ ਜਗ੍ਹਾ 4.5 ਖੇਤ ਦੀ ਦਿੱਤੀ ਗਈ ਸੀਗੀ। ਇੱਥੇ ਇੱਕ ਅਸੀਂ ਹਸਪੀਟਲ ਦੀ ਮੰਗ ਕੀਤੀ ਸੀ, ਉਹਦੀ ਵੀ ਉਸਾਰੀ ਕੀਤੀ ਗਈ ਆ, ਉਹ ਵੀ ਸਾਡੇ ਕੋਲ ਬਿਲਡਿੰਗ ਬਹੁਤ ਵਧੀਆ ਆ।
ਮੈਂ ਸਰਕਾਰ ਤੋਂ ਮੰਗ ਕਰਦੀ ਹਾਂ ਵੀ ਇੱਥੇ ਸਟਾਫ ਦੀ ਕਮੀ ਹੋਣ ਕਰਕੇ ਬਈ ਇੱਕ ਉਹਨਾਂ ਨੂੰ ਬੇਨਤੀ ਕਰ ਰਹੀ ਹਾਂ ਮੈਂ ਸਰਕਾਰ ਨੂੰ ਕਿ ਇੱਥੇ ਸਟਾਫ ਦਾ ਧਿਆਨ ਦਿੱਤਾ ਜਾਵੇ, ਇੱਥੇ ਸਟਾਫ ਜ਼ਿਆਦਾ ਲਿਆਂਦਾ ਜਾਵੇ ਔਰ ਇੱਥੇ ਵੱਧ ਤੋਂ ਵੱਧ ਗੁਰਾਇਆਂ ਵਾਲੇ ਜਿਹੜੇ ਆ ਸਾਡੇ ਇਸ ਹਸਪੀਟਲ ਤੋਂ ਆਪਣਾ ਲਾਭ ਲੈ ਸਕਣ। ਤਾਂ ਜਾਂ ਬਾਕੀ ਜੋ ਠੇਕੇਦਾਰ ਨੇ ਕੀਤਾ, ਐਮਈ ਸਾਹਿਬ ਨੇ ਕੀਤਾ ਆ ਜਾਂ ਐਸਓ ਸਾਹਿਬ ਨੇ ਗਲਤ ਕੀਤਾ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ, ਮੈਂ ਡਾਕਟਰ ਅਜੇ ਕੁਮਾਰ ਟੂਰਾ, ਆਮ ਆਦਮੀ ਕਲੀਨਿਕ ਗੁਰਾਇਆ ਤੋਂ। ਸਾਡੇ ਇੱਥੇ ਪਿੱਛੇ ਇੱਕ ਛੱਪੜ ਆ ਜਿਹਦਾ ਕੰਮ ਚੱਲਦਾ ਪਿਆ, ਪੱਕੇ ਕਰਨ ਦਾ ਕੰਮ ਚੱਲਦਾ ਪਿਆ, ਪਰ ਉਹ 'ਚ ਜਿਹੜਾ ਹੁਣ ਗੰਦ ਕੱਢ ਕੇ ਉਸ ਕਿਸੇ ਨੇ ਸਾਡੇ ਇੱਥੇ ਪੀਐਸਸੀ ਵਿੱਚ, ਗੁਰਾਇਆ ਪੀਐਸਸੀ ਵਿੱਚ ਸਿੱਟ ਦਿੱਤਾ। ਮੈਨੂੰ ਤਾਂ ਪਤਾ ਨਹੀਂ, ਸਾਡੇ ਤੋਂ ਜਿੱਦਾਂ ਛੁੱਟੀ ਤੋਂ ਬਾਅਦ ਚੋਂ ਕੋਈ ਸਿੱਟ ਗਿਆ ਤੇ ਜਦੋਂ ਅਸੀਂ ਦੇਖਿਆ ਤਾਂ ਉਹਦੀ ਸਮੈਲ ਬਹੁਤ ਆ ਰਹੀ ਹੈ। ਹਸਪੀਟਲ ਦੇ ਵਿੱਚ ਇਹ ਸਭ ਕੰਮ ਤਾਂ ਨਹੀਂ ਹੋਣਾ ਚਾਹੀਦਾ। ਹਸਪੀਟਲ ਨੂੰ ਸਾਫ਼ ਸੁਥਰਾ ਰੱਖਣਾ ਆਪਣਾ ਫਰਜ਼ ਬਣਦਾ ਕਿ ਆਪਾਂ ਇੱਥੇ ਗੰਦ ਪਾਉਣਾ ਨਾ ਜੀ, ਇਹ ਸਭ ਨਹੀਂ ਹੋਣਾ ਚਾਹੀਦਾ। ਮੇਰੀ ਬਸ ਇਹੀ ਮੰਗ ਹੈ, ਇੱਦਾਂ ਦੁਬਾਰਾ ਵੀ ਨਾ ਹੋਵੇ ਤੇ ਨਾ ਹੀ ਹੋਣਾ ਚਾਹੀਦਾ।
ਐਸਓ ਸਾਹਿਬ, ਜਿਹੜਾ ਉਹ ਛੱਪੜ ਦਾ ਗੰਦ ਕਹਿੰਦੇ ਵੀ ਹੋਸਪਿਟਲ ਦੇ ਵਿੱਚ ਸੁੱਟਿਆ ਜਾ ਰਿਹਾ, ਉਹਦੇ ਬਾਰੇ ਬਰੀਫ ਕਰਿਓ।
ਇਸ ਤਰ੍ਹਾਂ ਸੀਗਾ ਵੀ ਜੀ, ਉਹ ਛੱਪੜ ਦੀ ਜਿਹੜੀ ਹੈ ਨਾ ਸਫਾਈ ਦਾ ਕੰਮ ਚੱਲ ਰਿਹਾ। ਸਾਨੂੰ ਗ੍ਰਾਂਟ ਆਈ ਸੀਗੀ, ਉਹਦੇ ਬਿਹਾਫ 'ਤੇ ਛੱਪੜ ਦੀ ਡੀਵਾਟਰਿੰਗ ਹੋ ਕੇ ਜਿਹੜੀ ਹੈ ਡੀਸਿਲਟਿੰਗ ਹੋ ਰਹੀ ਸੀਗੀ ਅਤੇ ਉੱਥੇ ਜਿਹੜਾ ਹੈਗਾ ਉਹ ਥਾਪਰ ਮਾਡਲ ਦਾ ਪ੍ਰੋਜੈਕਟ ਬਣਾਉਣਾ ਸੀਗਾ ਅਤੇ ਠੇਕੇਦਾਰ ਨੇ ਕਿਤੇ ਕੱਲ੍ਹ ਪਤਾ ਲੱਗਿਆ ਹੈਗਾ ਸਵੇਰੇ ਵੀ ਕਿਤੇ ਸ਼ਾਮ ਵੇਲੇ ਕਿਤੇ ਦੋ ਚਾਰ ਟਰਾਲੀਆਂ ਉੱਥੇ ਭੁਲੇਖੇ ਨਾਲ ਸੁੱਟ ਦਿੱਤੀਆਂ। ਫਿਰ ਠੇਕੇਦਾਰ ਨੂੰ ਪੁੱਛਿਆ, ਉਹ ਕਹਿੰਦਾ ਵੀ ਪਿਛਲੇ ਪਾਸੇ ਜਿਹੜੀ ਹੈ ਨਾ ਨਾਲਾ ਚੱਲਦਾ ਹੈਗਾ, ਉਹ ਨਾਲੇ ਦੀ ਪਾਣੀ ਲੀਕੇਜ ਕਰਕੇ ਦੀਵਾਰ ਤੋਂ ਇੰਟਰ ਕਰਕੇ ਨਾ ਉੱਧਰ ਛੱਪੜ ਵੱਲ ਨੂੰ ਚਲਾ, ਦੂਏ ਵੱਲ ਨੂੰ, ਹੋਸਪਿਟਲ ਵੱਲ ਨੂੰ ਗਿਆ ਸੀਗਾ। ਅਤੇ ਅਸੀਂ ਕਹਿੰਦਾ ਉੱਥੇ ਉਹ ਪਾਣੀ ਨੂੰ ਬੰਦ ਕਰਨ ਦੇ ਲਈ ਜਿਹੜੀ ਹੈ ਨਾ ਉਹ ਦੋ ਚਾਰ ਟਰਾਲੀਆਂ ਮਿੱਟੀ ਮਿਕਸ ਜਿਹੀ ਜਿਹੜੀ ਸੀਗੀ, ਸਿਲਟ ਜੀ, ਉਹ ਉੱਥੇ ਸੁੱਟੀ ਹੈ। ਉਹ ਬਾਕੀ ਉਹਨਾਂ ਨੂੰ ਕਹਿ ਤਾ ਵੀ ਉੱਥੇ ਨਾ ਸੁੱਟਿਓ ਭਾਈ, ਕਿਉਂਕਿ ਹੋਸਪਿਟਲ ਵਾਲਿਆਂ ਨੂੰ ਇਤਰਾਜ਼ ਹੈ, ਇਸ ਕਰਕੇ ਉਹ ਬੰਦ ਕਰਾ ਤਾ ਕੰਮ।
ਕੌਂਸਲਰ ਸਾਹਿਬ ਕਹਿੰਦੇ ਵੀ ਪਹਿਲਾਂ ਵੀ ਅਸੀਂ ਮਨ੍ਹਾ ਵੀ ਕੀਤਾ ਸੀਗਾ ਵੀ ਨਾ ਪਾਈਓ।
ਨਹੀਂ, ਉੱਥੇ ਪਾਉਣ 'ਤੇ ਨਹੀਂ ਸੀਗਾ। ਉਹਨਾਂ ਨੇ ਸਾਹਮਣੇ ਕੋਈ ਹੈਗਾ ਲੈਂਡ ਹੈਗੀ ਆ, ਉਹ ਵੀ ਹੈ ਤਾਂ ਨਗਰ ਕੌਂਸਲ ਦੀ ਹੀ ਹੈ, ਉੱਥੇ ਕੀਤਾ ਸੀ, ਉੱਥੋਂ ਵੀ ਬੰਦ ਕਰਾ ਦਿੱਤਾ ਸੀਗਾ। ਉਸ ਤੋਂ ਸਾਹਮਣੇ ਇੱਕ ਨਾਲ ਗੁਰਦੁਆਰਾ ਸਾਹਿਬ ਦੇ ਨਾਲ ਪਲਾਟ ਹੈਗਾ ਕਿਸੇ ਦਾ, ਪ੍ਰਾਈਵੇਟ ਓਨਰ ਹੈਗੇ, ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਸਾਡੇ ਪਲਾਟ ਵਿੱਚ ਪਾ ਦਿਓ, ਉਹ ਉੱਥੇ ਪਾ ਰਹੇ ਆ।
ਓਕੇ।